ਤੁਸੀਂ ਇਸ ਗੱਲ ਦੀ ਲੌਜਿਕ ਨਹੀਂ ਸਮਝ ਆਉਂਦੀ, ਜਿਹੜਾ ਪੈਸਾ ਤੁਹਾਡਾ ਬਾਈ ਜੀ 3 ਮਹੀਨਿਆਂ ਦਾ, 6 ਮਹੀਨਿਆਂ ਦਾ ਤੁਸੀਂ ਆਪਣੀ ਪ੍ਰਾਪਰਟੀ ਵੇਚਤੀ, ਉਹ ਪੈਸਾ ਤੁਹਾਡਾ ਕੰਪਨੀ ਵਰਤ ਰਹੀ ਆ, ਤੁਸੀਂ ਮਤਲਬ ਅਜੇ ਅੱਗੇ ਜ਼ਮੀਨ ਖਰੀਦੀ ਨਹੀਂ ਹੈਗੀ। ਇਹ ਕਿਹੜਾ ਲੌਜਿਕ ਹੈ? ਤੁਸੀਂ ਆਪਣੀ ਜ਼ਮੀਨ 6 ਮਹੀਨੇ ਅੜਕ ਕੇ ਵੇਚ ਲੈਂਦੇ। ਇੰਨੇ ਕੁ ਤਾਂ ਸੁਚੇਤ ਹੋਵੋ ਕਿ ਅਗਰ ਤੁਸੀਂ ਆਪਣੀ ਪ੍ਰਾਪਰਟੀ ਅੱਗੇ ਅਜੇ ਖਰੀਦਣ ਨੂੰ ਡਿਲੇ ਕਰਨੀ ਆ ਜਾਂ ਉਹ ਕਰਨਾ, ਤਾਂ ਆਪਣੀ ਪ੍ਰਾਪਰਟੀ ਵੇਚਣ ਨੂੰ ਵੀ ਥੋੜ੍ਹੀ ਡਿਲੇ ਕਰ ਲਓ। ਜੇ ਵੇਚ ਹੀ ਦਿੱਤੀ ਆ ਜਿੰਨੇ, ਹੁਣ ਸਪੋਜ਼ ਕਰ ਲਓ ਜੀ, ਮਤਲਬ ਇੱਕ ਪਾਰਟੀ ਕੋਲੇ 20 ਕਿੱਲਿਆਂ ਦੇ ਪੈਸੇ ਪਏ ਨੇ, 20 ਕਿੱਲਿਆਂ ਦੇ ਮੀਨ ਜੋ ਤੁਸੀਂ ਸਮਝਦੇ ਹੋ, ਜੇ 50 ਲੱਖ ਨੂੰ ਵੀ ਆਪਾਂ ਲਾ ਲਈਏ, 20 ਕਿੱਲਿਆਂ ਦੇ ਪੈਸੇ 10 ਕਰੋੜ ਰੁਪਈਆ ਹੋ ਗਿਆ। 10 ਕਰੋੜ ਰੁਪਈਆ ਤੁਸੀਂ ਕੰਪਨੀ ਨੂੰ ਛੱਡ ਰੱਖਿਆ ਗਾ। ਆਪਣੀ ਪ੍ਰਾਪਰਟੀ ਵੇਚ ਕੇ ਪੈਸੇ ਵੀ ਉੱਥੇ ਹੀ ਛੱਡਤੇ ਤੇ ਗਾਹਾਂ ਜ਼ਮੀਨ ਤੁਸੀਂ ਲਈ ਨਹੀਂ। 3 ਮਹੀਨੇ 6 ਮਹੀਨੇ ਤੱਕ ਦੇਖਾਂਗੇ ਜੀ, ਕੋਈ ਨਾ, ਜਦੋਂ ਬਾਕੀ ਦੀ ਪੇਮੈਂਟ ਆ ਗਈ। ਉਹ ਭਰਾ ਜੀ, 6 ਮਹੀਨਿਆਂ ਤੱਕ ਜਾਂ 3 ਮਹੀਨਿਆਂ ਤੱਕ ਮੂਹਰਲੀ ਪ੍ਰਾਪਰਟੀ ਨੇ ਵੀ ਡੇਢੀ ਹੋ ਜਾਣਾ ਹੈ, ਔਰ ਜਿਹੜੀ ਤੁਹਾਡੀ ਵੇਚੀ ਹੋਈ ਪ੍ਰਾਪਰਟੀ ਉਹ ਪਿੱਛੇ ਵੀ 4-5 ਗੁਣਾ ਕੰਪਨੀ ਨੇ ਪੈਸੇ ਵੱਟ ਲਏ ਹੋਣਗੇ। ਛੱਡ ਦਈਏ ਜੇ ਆਪਾਂ ਉਹਨਾਂ ਚੀਜ਼ਾਂ ਨੂੰ ਵੀ ਛੱਡ ਦਈਏ ਜਿਹੜੀਆਂ ਰੋਡ ਦੇ ਉੱਪਰ ਨੇ, ਜਾਂ ਆਪਾਂ ਉਹਨਾਂ ਚੀਜ਼ਾਂ ਨੂੰ ਵੀ ਛੱਡ ਦਈਏ ਜਿਹੜੇ ਬਿਲਕੁਲ ਮੋਹਾਲੀ ਦੇ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਐਕਵਾਇਰ ਕਰਨ ਵਾਲੇ ਇਲਾਕਿਆਂ ਦੇ ਨੇੜੇ ਨੇ, ਉਹਨਾਂ ਨੂੰ ਵੀ ਆਪਾਂ ਛੱਡ ਦਈਏ ਤੇ ਖੇਤੀਬਾੜੀ ਵਾਲੀਆਂ ਜ਼ਮੀਨਾਂ ਤੇ ਆ ਜਾਈਏ, ਤਾਂ ਉਹਦੇ 'ਚ ਦੋਸਤੋ ਜਿਹੜੇ ਉਹ ਇਲਾਕੇ ਨੇਗੇ ਉਹਦੇ 'ਚ ਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਅਗਰ ਤੁਸੀਂ ਖਰੀਦਦਾਰ, ਖਾਸ ਤੌਰ ਤੇ ਮੈਂ ਗੱਲ ਕਰਦਾ ਕਿ ਅਗਰ ਤੁਸੀਂ ਜ਼ਮੀਨ ਵਧੀਆ ਇਲਾਕੇ ਦੇ ਵਿੱਚ ਹੀ ਲੈਣੀ ਚਾਹੁੰਦੇ ਹੋ, ਤਾਂ ਤੁਸੀਂ ਕਿਸ ਇਲਾਕੇ ਦੇ ਵਿੱਚ ਜ਼ਮੀਨ ਖਰੀਦੋ ਤੇ ਜਿਹਦੇ ਨਾਲ ਤੁਹਾਡਾ ਮਤਲਬ ਤੁਹਾਨੂੰ ਉਹਦੀ ਰਿਟਰਨ ਵੀ ਵਧੀਆ ਆਵੇ ਤੇ ਉਹਦੇ ਰੇਟ ਵੀ ਵੱਧ ਵਧਣਗੇ। ਉਹ ਕਿਹੜੇ ਇਲਾਕੇ ਨੇ ਜਿੱਥੇ ਰੇਟ ਮਤਲਬ ਵੱਧ ਵਧਣਗੇ ਤੇ ਕਿੱਥੇ ਰੇਟ ਐਵਰੇਜ ਵਧਣਗੇ ਤੇ ਕਿੱਥੇ ਰੇਟ ਘੱਟ ਵਧਣਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿੱਥੇ ਆਪਾਂ ਜ਼ਮੀਨ ਖਰੀਦਦੇ ਹਾਂ ਉਹਦੇ 'ਚ ਦੋ ਚੀਜ਼ਾਂ ਮੇਨ ਮਤਲਬ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇਗੀਆਂ। ਵੈਸੇ ਤਾਂ ਮੈਂ ਤਿੰਨ ਚਾਰ ਚੀਜ਼ਾਂ ਤੁਹਾਨੂੰ ਪਹਿਲਾਂ ਦੱਸੀਆਂ ਹੋਈਆਂ ਨੇ ਵੀ ਉਹਦੇ 'ਚ ਆਪਾਂ ਨੇ ਮੋਟਰਾਂ ਦੇਖਣੀਆਂ ਨੇ, ਰਸਤਾ ਦੇਖਣਾ, ਸੜਕ ਦੇਖਣਾ, ਉਹਦੀ ਤੇ ਵੀ ਮੈਂ ਤੁਹਾਡੇ ਨਾਲ ਗੱਲ ਕਰਦਾ। ਲੇਕਿਨ ਆਪਾਂ ਨੇ ਨਾਲ ਜਿਹੜੀ ਮੇਨ ਚੀਜ਼ ਦੇਖਣੀ ਹੁੰਦੀ ਆ ਕਿ ਕੀ ਇੱਥੇ ਰੇਟ ਨੇ ਜਿਹੜੇ ਉਹ ਤੇਜ਼ੀ ਨਾਲ ਵਧਣਗੇ ਪ੍ਰਾਪਰਟੀ ਦੇ, ਤੇ ਜਾਂ ਫਿਰ ਇੱਥੇ ਰੇਟ ਘੱਟ ਵਧਣਗੇ, ਐਵਰੇਜ ਵਧਣਗੇ ਜਾਂ ਘੱਟ ਵਧਣਗੇ, ਤੇ ਜਾਂ ਫਿਰ ਉੱਥੇ ਆਪਾਂ ਕਹਿ ਲਓ ਕਿ ਆਮਦਨ ਆਪਾਂ ਨੂੰ ਪ੍ਰਾਪਰਟੀ ਆ ਜਿਹੜੀ ਉਹ ਕਿੰਨਾ ਦਿੰਦੀ ਆ।
ਦੇਖੋ, ਇਹਦੇ 'ਚ ਜਿਹੜੀ ਰੇਟ ਵਧਣ ਵਾਲੀ ਚੀਜ਼ ਹੈਗੀ ਆ ਦੋਸਤੋ, ਇਹ ਸਭ ਤੋਂ ਵੱਧ ਵਧਣ ਵਾਲਾ ਮੈਂ ਤੁਹਾਨੂੰ ਇਲਾਕਾ ਜਿਹੜਾ ਅਗਰ ਦੱਸਾਂ ਤਾਂ ਉਹ ਮੋਹਾਲੀ ਦੇ ਨਾਲ ਲੱਗਦਾ। ਮੋਹਾਲੀ ਦੇ ਨਾਲ ਲੱਗਦੇ ਕਮਰਸ਼ੀਅਲ ਨੂੰ ਵੀ ਜੇ ਆਪਾਂ ਛੱਡ ਦਈਏ, ਜੇ ਆਪਾਂ ਉਹਨਾਂ ਚੀਜ਼ਾਂ ਨੂੰ ਵੀ ਛੱਡ ਦਈਏ ਜਿਹੜੀਆਂ ਰੋਡ ਦੇ ਉੱਪਰ ਨੇ, ਜਾਂ ਆਪਾਂ ਉਹਨਾਂ ਚੀਜ਼ਾਂ ਨੂੰ ਵੀ ਛੱਡ ਦਈਏ ਜਿਹੜੇ ਬਿਲਕੁਲ ਮੋਹਾਲੀ ਦੇ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਐਕਵਾਇਰ ਕਰਨ ਵਾਲੇ ਇਲਾਕਿਆਂ ਦੇ ਨੇੜੇ ਨੇ, ਉਹਨਾਂ ਨੂੰ ਵੀ ਆਪਾਂ ਛੱਡ ਦਈਏ ਤੇ ਖੇਤੀਬਾੜੀ ਵਾਲੀਆਂ ਜ਼ਮੀਨਾਂ ਤੇ ਆ ਜਾਈਏ, ਤਾਂ ਉਹਦੇ 'ਚ ਦੋਸਤੋ ਜਿਹੜੇ ਉਹ ਇਲਾਕੇ ਨੇਗੇ, ਉਹਦੇ 'ਚ ਆ ਜਾਂਦਾ ਬੱਸੀ ਪਠਾਣਾ, ਬੱਸੀ, ਫਤਿਹਗੜ੍ਹ ਸਾਹਿਬ ਦਾ ਉੱਪਰਲਾ ਇਲਾਕਾ ਜਿਹੜਾ ਸਾਰਾ ਬੱਸੀ ਵਾਲਾ ਹੋ ਗਿਆ, ਸਰਹੰਦ ਨੇੜੇ ਹੋ ਗਿਆ, ਔਰ ਖਮਾਣੋ ਮਤਲਬ ਹੋ ਗਿਆ, ਸਮਰਾਲਾ ਹੋ ਗਿਆ ਤੇ ਮਾਛੀਵਾੜਾ ਵੀ ਹੁਣ ਇਹਦੇ ਵਿੱਚ ਹੀ ਆ ਗਿਆ ਇਸੇ ਉਹਦੇ ਵਿੱਚ। ਇਹ ਇਲਾਕੇ ਨੇ ਦੋਸਤੋ ਜਿੱਥੇ ਰੇਟ ਸਭ ਤੋਂ ਤੇਜ਼ੀ ਨਾਲ ਵੱਧਦੇ ਨੇ। ਵੱਧਦੇ ਸਾਰੇ ਹੀ ਸ਼ਹਿਰਾਂ ਦੇ ਨੇੜੇ ਹੁੰਦੇ ਨੇ, ਲੇਕਿਨ ਇਸ ਇਲਾਕੇ ਦੇ ਵਿੱਚ ਰੇਟ ਨੇ ਜਿਹੜੇ ਉਹ ਕਰੋੜ ਨੂੰ ਕ੍ਰਾਸ ਕਰ ਚੁੱਕੇ ਨੇ। ਬੱਸੀ ਦੇ ਕੋਲੇ ਲੈ ਲਓ, ਫਤਿਹਗੜ੍ਹ ਸਾਹਿਬ ਦੇ ਕੋਲੇ ਲੈ ਲਓ, ਇਹ ਸਭ ਤੋਂ ਤੇਜ਼ੀ ਨਾਲ ਰੇਟ ਵਧਣ ਵਾਲਾ ਇਲਾਕਾ ਆਪਾਂ ਇਹਨੂੰ ਕਹਿ ਸਕਦੇ ਹਾਂ। ਉਸ ਤੋਂ ਬਾਅਦ ਦੋਸਤੋ ਜਿਹੜਾ ਆ ਜਾਂਦਾ ਗਾ, ਤੇਜ਼ ਵੀ ਕਹਿ ਲਓ, ਐਵਰੇਜ ਵੀ ਕਹਿ ਲਓ, ਉਹਦੇ 'ਚ ਫਿਰ ਆਪਾਂ ਅੱਗੇ ਚੱਲ ਪੋ, ਨਵਾਂ ਸ਼ਹਿਰ ਹੋ ਗਿਆ, ਖੰਨਾ ਹੋ ਗਿਆ, ਮਲੇਰਕੋਟਲਾ ਹੋ ਗਿਆ ਸਾਡਾ ਸ਼ਹਿਰ, ਔਰ ਧੂਰੀ, ਆਪਣਾ ਕੀ ਆ ਇਹਦਾ ਨਾਮ, ਤੁਹਾਡੇ ਪਾਇਲ ਹੋ ਗਿਆ, ਭਾਦਸੋਂ ਹੋ ਗਿਆ, ਹੈਂ ਜੀ। ਇਹ ਸਾਰੇ ਇਲਾਕੇ ਨੇ ਜਿਹੜੇ, ਚਲੋ ਮੈਂ ਮੋਟੇ-ਮੋਟੇ ਲੈ ਰਿਹਾ ਜ਼ਿਆਦਾ, ਨਾਭਾ, ਪਟਿਆਲਾ, ਸਾਰੇ ਮਤਲਬ ਇਹ ਇਲਾਕੇ ਨੇ ਜਿੱਥੇ ਰੇਟ ਤੇਜ਼ੀ ਨਾਲ ਵਧ ਰਹੇ ਨੇ। ਤੇ ਇੱਥੇ ਇਹ ਜ਼ਮੀਨਾਂ ਜਿਹੜੀਆਂ ਨੇਗੀਆਂ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਦੋਸਤੋ, ਇੱਥੇ ਠੇਕੇ ਨੇ ਜਿਹੜੇ, ਠੇਕੇ ਵੀ ਵਧੀਆ ਨੇ, 85-90 ਹਜ਼ਾਰ ਰੁਪਏ ਦਾ ਠੇਕਾ ਇੱਥੇ ਮਤਲਬ ਹੈਗਾ। ਤੇ ਇਸ ਤੋਂ ਬਾਅਦ ਦੋਸਤੋ ਆ ਜਾਓ ਅੱਗੇ, ਜੇ ਆਪਾਂ ਜਿੱਥੇ ਠੇਕੇ ਵੀ ਵਧੀਆ ਨੇ, ਮਾਨਸਾ ਇਲਾਕਾ ਲੈ ਲਓ ਆਪਣਾ, ਜਿਵੇਂ ਤੁਹਾਨੂੰ ਮੈਂ ਉੱਤੇ ਗੱਲ ਕੀਤੀ ਸੀ, ਆਪਣੇ ਮੁਕਤਸਰ ਇਲਾਕਾ ਲੈ ਲਓ। ਇੱਥੇ ਅੱਗੇ ਪਹਿਲਾਂ ਪਾਣੀ ਵਾਲੀ ਗੱਲ ਹਜੇ ਵੀ ਹੈਗੀ ਆ ਕਿ ਪਾਣੀ ਇੱਕ ਨੰਬਰ ਘੱਟ ਹੈਗਾ, ਲੇਕਿਨ ਰੇਟ ਆਪਣਾ ਠੇਕਾ ਇੱਥੇ ਕਮਾਲ ਹੀ ਹੈ, ਮਤਲਬ ਠੇਕਾ ਇਹ ਇਲਾਕਿਆਂ ਨਾਲੋਂ ਵੀ ਵੱਧ ਠੇਕਾ ਗਾ, ਪਰ ਰੇਟ ਇੱਥੇ ਪ੍ਰਾਪਰਟੀ ਦੇ ਓਨੇ ਤੇਜ਼ੀ ਨਾਲ ਨਹੀਂ ਵੱਧਦੇ। ਕਈ ਬੰਦਿਆਂ ਨੂੰ ਮੇਰੀਆਂ ਗੱਲਾਂ ਦਾ ਗੁੱਸਾ ਲੱਗ ਜਾਂਦਾ ਕਿ ਤੁਸੀਂ ਸਾਡੇ ਇਲਾਕੇ ਬਾਰੇ ਕਿਉਂ ਬੋਲਦੇ ਹੋ। ਨਹੀਂ ਦੋਸਤੋ, ਜੋ ਅਸਲੀਅਤ ਆ ਉਹ ਅਸਲੀਅਤ ਹੀ ਹੈ, ਉਹਨੂੰ ਆਪਾਂ ਨਕਾਰ ਨਹੀਂ ਸਕਦੇ। ਪਰ ਠੀਕ ਆ, ਹੁਣ ਵੱਧ ਮਤਲਬ ਸਾਰੇ ਬਰਾਬਰ ਹੀ ਰਹੇ ਨੇ, ਇਹੋ ਜਿਹੀ ਗੱਲ ਨਹੀਂ। ਹੁਣ ਬਰਨਾਲੇ ਦੇ ਉੱਪਰਲਾ ਏਰੀਆ ਸਾਰਾ ਵਧੀ ਜਾਂਦਾ ਹੈਗਾ। ਤੇ ਲੇਕਿਨ ਅੱਗੇ ਜੇ ਇੱਧਰ ਨੂੰ ਆਪਾਂ ਲੁਧਿਆਣੇ ਦੇ ਉੱਪਰਲੇ ਪਾਸੇ ਆ ਜਾਈਏ, ਫਗਵਾੜਾ ਹੋ ਗਿਆ, ਆਪਣਾ ਦੂਸਰਾ ਕੀ ਆ ਤੁਹਾਡਾ, ਨਕੋਦਰ ਹੋ ਗਿਆ, ਹੈਂ ਜੀ, ਨੂਰ ਮਹਿਲ ਹੋ ਗਿਆ, ਇਹ ਸਾਰੇ ਮਤਲਬ ਜਿਹੜੇ ਇਲਾਕੇ ਨੇ, ਇੱਥੇ ਰੇਟ ਹੁਣ ਵੱਧ ਗਏ, ਵੈਸੇ ਕਾਫੀ ਜ਼ਿਆਦਾ ਹੋ ਗਏ, 45 ਦਾ ਰੇਟ, 40-45 ਦਾ। ਮਤਲਬ ਕਈ ਮਹਾਂਪੁਰਖ ਮੈਨੂੰ ਮੈਸੇਜ ਕਰ ਦਿੰਦੇ ਨੇ, ਇੱਕ ਦਿਨ ਮੈਸੇਜ ਵਿੱਚ ਕਰਦੇ ਨੇ ਜੀ, ਇੱਥੇ ਤੁਸੀਂ ਕਹਿ ਦਿੰਦੇ ਹੋ ਜੀ ਰੇਟ ਤੇਜ਼ ਨੇ, ਨਵਾਂ ਸ਼ਹਿਰ ਦਾ ਜੀ 30-35 ਲੱਖ ਦਾ ਰੇਟ ਹੈ। ਫਿਰ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਚਲੋ ਭਾਈ ਮੈਨੂੰ ਲੈ ਦਿਓ, ਸਾਨੂੰ ਤੁਸੀਂ 40 ਨੂੰ ਲੈ ਦਿਓ, 5-10 ਲੱਖ ਰੁਪਏ ਤੁਸੀਂ ਰੱਖ ਲਿਓ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਇਹ ਕੋਈ ਗੱਲਾਂ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਨਹੀਂ ਹੈਗੀਆਂ। ਜਿੱਥੇ ਰੇਟ ਜੋ ਹੈਗੇ ਨੇ, ਉਹ ਮਾਰਕੀਟ ਦੇ ਰੇਟ ਨੇ। ਅਸੀਂ ਤਾਂ ਸਿਰਫ ਇੱਕ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਕੋਈ ਮਤਲਬ ਹੁਣ ਜਿਹੜੇ ਵਿੱਚ ਬੰਦੇ ਕਹਿਣਗੇ ਜੀ ਇਹਨਾਂ ਨੇ ਤਾਂ ਜੀ ਮਤਲਬ ਆਪ ਜ਼ਮੀਨਾਂ ਲੈ ਕੇ ਵਧਾਉਣੇ ਨੇ ਜੀ ਰੇਟ। ਉਹ ਭਾਈ ਸਾਹਿਬ, ਸਾਡੇ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਸਾਰਿਆਂ 'ਚ ਜ਼ਮੀਨਾਂ ਥੋੜ੍ਹਾ ਖਰੀਦੀਆਂ ਪਈਆਂ ਨੇਗੀਆਂ ਕੋਈ। ਜੇ ਅਸੀਂ ਇੱਕ ਦੋ ਸੌਦੇ ਲੈ ਕੇ ਚਲੋ ਵੇਚ ਵੀ ਦੇਵਾਂਗੇ, ਆਪਦੇ ਪੈਸੇ ਲਾਉਣੇ ਆ, ਪਰ ਇਹ ਅਸੀਂ ਤੁਹਾਨੂੰ ਸਿਰਫ ਜਾਣਕਾਰੀ ਦੇ ਰਹੇ ਹਾਂ। ਜਿਹੜੇ ਬੰਦਿਆਂ ਨੇ ਜ਼ਮੀਨਾਂ ਖਰੀਦਣੀਆਂ ਨੇ, ਮੈਂ ਹਮੇਸ਼ਾ ਕਹਿਣਾ ਹੁੰਦਾ, ਕਮੈਂਟ ਉਹ ਲੋਕ ਕਰ ਦਿੰਦੇ ਨੇ ਜਿਨ੍ਹਾਂ ਨੇ ਵਿਸਵਾ ਲੈਣਾ ਵੀ ਨਹੀਂ ਹੈਗਾ। ਮੈਂ ਕਹਿਣਾ ਵੀ ਜਿਨ੍ਹਾਂ ਨੇ ਜ਼ਮੀਨਾਂ ਲੈਣੀਆਂ ਨੇਗੀਆਂ, ਦੇਖੋ ਹੁਣ ਕਿਉਂਕਿ ਸਾਡਾ ਕਾਰੋਬਾਰ ਆ, ਅਸੀਂ ਕੰਮ ਕਰਦੇ ਹਾਂ, ਸਾਡਾ ਚਲੋ ਨਾਲ ਚੈਨਲ ਆ, ਜ਼ਿੰਮੇਵਾਰੀ ਆ ਕੋਈ, ਅਸੀਂ ਤਾਂ ਆਪਦੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚਲੋ ਕਿਸੇ ਨੂੰ ਜਾਣਕਾਰੀ ਮਿਲਣੀ ਚਾਹੀਦੀ ਹੈ, ਜਿੰਨੀ ਕੁ ਸਾਨੂੰ ਮਤਲਬ ਜਾਣਕਾਰੀ ਹੈਗੀ ਆ, ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ। ਤੇ ਜਿੱਥੇ ਰੇਟ ਹਮੇਸ਼ਾ ਘੱਟ ਹੋਣਗੇ, ਉੱਥੇ ਰੇਟ ਦੀ ਫਿਰ ਵਧਣ ਦੀ ਵੀ ਜਿਹੜੀ ਰਫ਼ਤਾਰ ਆ, ਉਹ ਹਮੇਸ਼ਾ ਘੱਟ ਹੀ ਹੁੰਦੀ ਆ। ਤੇ ਬਟ ਫਿਰ ਵੀ ਜਿਸ ਰੇਸ਼ੋ ਨਾਲ ਆਪਾਂ ਜ਼ਮੀਨ ਪੈਸੇ ਲਾ ਕੇ ਖਰੀਦਦੇ ਹਾਂ, ਉਸ ਰੇਸ਼ੋ ਨਾਲ ਮਤਲਬ ਉੱਥੇ ਵੀ ਰੇਟ ਜੇ ਆਪਾਂ ਦੇਖੀਏ ਤਾਂ ਐਵਰੇਜ ਰੇਟ ਉੱਥੇ ਵੀ ਵੱਧਦੇ ਨੇ। ਇਹ ਨਹੀਂ ਗੱਲ ਕਿ ਉੱਥੇ ਰੇਟ ਵੱਧਦੇ ਨਹੀਂ। ਜੇ ਉੱਥੇ ਮੰਨ ਲਓ ਹੁਣ ਕੋਈ ਘੱਟ ਰੇਟ ਵਾਲੀ ਜ਼ਮੀਨ ਆ, ਉਹ ਵੀ ਤਾਂ ਉੱਪਰ ਉੱਠ ਕੇ ਗਈ ਹੈਗੀ, ਪਰ ਉਹ ਉਹੋ ਜਿਹੇ ਰੇਟ ਨਾਲ ਉੱਠ ਕੇ ਗਈ ਹੈ। ਸੋ ਮਤਲਬ ਮੈਂ ਮੋਟਾ ਮੋਟਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਜਿਹੜਾ ਉੱਪਰਲਾ ਏਰੀਆ, ਜਿਵੇਂ ਮਤਲਬ ਅੰਮ੍ਰਿਤਸਰ, ਗੁਰਦਾਸਪੁਰ, ਇਹ ਪਰਲੇ ਉੱਪਰਲੇ ਏਰੀਆ ਹੋ ਗਏ, ਫਿਰੋਜ਼ਪੁਰ ਹੋ ਗਿਆ, ਇਹ ਇਹਨਾਂ ਇਲਾਕਿਆਂ ਦਾ ਜਿਹੜਾ ਧਰਾਤਲ ਤੌਰ ਤੇ ਮੈਂ ਤੁਹਾਨੂੰ ਕਹਿਣ ਤੋਂ ਗੁਰੇਜ਼ ਤਾਂ ਕਰਕੇ ਕਰਦਾ ਹੁੰਦਾ, ਕਿਉਂਕਿ ਜਿੱਥੇ ਅਸੀਂ ਸੌਦੇ ਕਰਦੇ ਹਾਂ ਉਹਨਾਂ ਦੀ ਹੀ ਗੱਲ ਕਰੀਏ। ਜਿੱਥੇ ਅਸੀਂ ਹਜੇ ਸੌਦੇ ਕਰਦੇ ਹੀ ਨਹੀਂ ਹੈਗੇ, ਮਤਲਬ ਉੱਥੇ ਅਸੀਂ ਠੀਕ ਆ ਜਾਣਕਾਰੀ ਰੱਖਦੇ ਹਾਂ, ਸੌਦੇ ਹੈਗੇ ਵੀ ਨੇ, ਪਰ ਉੱਥੇ ਫਿਰ ਵੀ ਅਸੀਂ ਪੂਰਾ ਧਰਾਤਲ ਦੀ ਜਾਣਕਾਰੀ ਤੁਹਾਨੂੰ ਦੇਣ ਤੋਂ ਗੁਰੇਜ਼ ਕਰਦੇ ਹਾਂ। ਤੇ ਜਿੱਥੇ ਜਿੱਥੇ ਸਾਨੂੰ ਪ੍ਰੈਕਟੀਕਲ ਤੌਰ ਤੇ ਪਤਾ, ਜਿੱਥੇ ਜਿੱਥੇ ਤਜਰਬਾ ਆਪਾਂ ਨੇ ਕੀਤੇ ਹੋਏ ਨੇ, ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਉਹਦੀ ਹੀ ਤੁਹਾਨੂੰ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮਤਲਬ ਇਹਨਾਂ ਇਲਾਕਿਆਂ ਦੀ ਮੈਂ ਤੁਹਾਨੂੰ ਐਵਰੇਜ ਹੀ ਜਾਣਕਾਰੀ ਦਿੱਤੀ ਹੈ, ਮੈਂ ਤੁਹਾਨੂੰ ਕੋਈ ਰੇਟ ਨਹੀਂ ਦੱਸੇ ਹੈਗੇ। ਮੈਂ ਇੱਕ ਚਲੋ ਉੱਥੇ ਦਾ ਬਸੀ ਦਾ ਬੋਲਤਾ, ਉੱਥੇ ਵਾਕਈ ਮਤਲਬ ਜਿਹੜਾ ਹੈਗਾ ਇਹ ਰੇਟ ਹੋ ਗਏ, ਲੇਕਿਨ ਬਾਕੀ ਇਲਾਕਿਆਂ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਐਸ ਰੇਸ਼ੋ ਨਾਲ ਰੇਟ ਵੱਧਦੇ ਨੇ, ਲੇਕਿਨ ਉੱਥੇ ਮੈਂ ਤੁਹਾਨੂੰ ਕੋਈ ਇਹ ਨਹੀਂ ਦੱਸ ਰਿਹਾ ਕਿ ਉੱਥੇ ਰੇਟ ਇੰਨੇ ਨੇ, ਕਿਉਂਕਿ ਫਿਰ ਸਵਾਲ ਉੱਠ ਖੜਦਾ, ਤੁਸੀਂ ਕਿਉਂ ਸਾਡਾ ਰੇਟ ਇੰਨਾ ਉਹ ਕੀਤਾ। ਪਰ ਇੱਕ ਚੀਜ਼ ਦੋਸਤੋ, ਮੈਂ ਤੁਹਾਨੂੰ ਹੁਣ ਜਿਹੜੀ ਮੇਨ ਕਹਿਣੀ ਚਾਹੁੰਦਾ, ਉਹ ਇਹ ਹੈ ਕਿ ਅਗਰ ਤੁਸੀਂ ਵਧੀਆ ਇਲਾਕੇ ਦੇ ਵਿੱਚ ਸੌਦਾ ਲੈਣਾ ਚਾਹੁੰਦੇ ਹੋ ਤਾਂ ਫਿਰ ਦਲੇਰੀ ਨਾਲ ਲਓ। ਫਿਰ ਮਤਲਬ ਇਹ ਨਾ ਸੋਚੋ ਕਿ ਮਤਲਬ ਅਸੀਂ ਲੈਣਾ ਵੀ ਜਿਹੜਾ ਜ਼ਮੀਨ ਹੈਗੀ ਆਪਣੇ ਇਹ ਇਲਾਕੇ ਦੇ ਵਿੱਚ ਆ ਤੇ ਰੇਟ ਸਾਨੂੰ ਮਤਲਬ ਜੀ ਤੁਸੀਂ ਘੱਟ ਦਿਓ, ਐਦਾਂ ਨਹੀਂ ਹੁੰਦਾ ਹੁੰਦਾ। ਅਗਰ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਕਿਤੇ ਵੀ ਜ਼ਮੀਨ ਖਰੀਦਣਾ ਚਾਹੁੰਦੇ ਹੋ, ਮਤਲਬ ਤੁਹਾਨੂੰ ਹਾਜ਼ਰ ਜ਼ਮੀਨ ਮਿਲੂਗੀ, ਤੁਹਾਨੂੰ ਨਾਲ ਦੀ ਨਾਲ ਸੌਦਾ। ਇਹ ਨਹੀਂ ਕਿ ਅਸੀਂ ਮਤਲਬ ਤੁਹਾਨੂੰ ਸੌਦਾ ਨਹੀਂ ਦੇਵਾਂਗੇ। ਜਿਹੜੇ ਇਲਾਕੇ ਦੇ ਵਿੱਚ ਸੌਦਾ ਲੈਣਾ ਚਾਹੋ, ਤੁਹਾਨੂੰ ਸੌਦਾ ਉਸੇ ਪੜਕ ਦੇਣੇ ਮਿਲੂਗਾ। ਲੇਕਿਨ ਕਈ ਹੁਣ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਹੁਣ ਜਿਵੇਂ ਫੋਨ ਤਾਂ ਜੀ ਸੈਂਕੜਿਆਂ ਚ ਆਉਂਦੇ ਨੇ, ਹੁਣ ਉਹ ਮਤਲਬ ਸਿਰਫ ਕੁਛ ਜਾਣਕਾਰੀ ਲੈਣ ਵਾਲੇ ਹੁੰਦੇ ਨੇ, ਕੁਝ ਮਤਲਬ ਸਵਾਦ ਲੈਣ ਵਾਲੇ ਹੁੰਦੇ ਨੇ। ਲੇਕਿਨ ਸਾਨੂੰ ਇਹ ਪਤਾ ਹੁੰਦਾ ਹੈਗਾ ਕਿ ਖਰੀਦਦਾਰ ਇਹਨਾਂ ਦੇ ਵਿੱਚੋਂ ਕੌਣ ਹੈ। ਹੁਣ ਕਈ ਕਹਿਣਗੇ ਜੀ ਤੁਸੀਂ ਦੁਬਾਰਾ ਫੋਨ ਨਹੀਂ ਕਰਦੇ। ਸਾਨੂੰ ਬ੍ਰਦਰੋ ਪਤਾ ਹੈ ਇਸ ਚੀਜ਼ ਦਾ ਕਿ ਤੁਸੀਂ ਜਿਹੜਾ ਫੋਨ ਕੀਤਾ ਗਾ ਉਹ ਕਿੰਨਾ ਸੀਰੀਅਸਨੈਸ ਨਾਲ ਕੀਤਾ ਗਾ। ਜਿਹੜਾ ਫੋਨ ਸਾਨੂੰ ਪਤਾ ਹੈ ਜਿਸ ਵਿਅਕਤੀ, ਜਿਹੜੀ ਪਾਰਟੀ ਨੇ ਜ਼ਮੀਨ ਲੈਣੀ ਆ, ਸਾਡੇ ਰਾਹੀਂ ਲੈਣੀ ਆ, ਉਹਦੇ ਲਈ ਤਾਂ ਅਸੀਂ 10-10 ਵਾਰੀ ਫੋਨ ਕਰਦੇ ਆ। ਸਾਨੂੰ ਪਤਾ ਲੱਗ ਜਾਂਦਾ ਵੀ ਭਾਈ ਹਾਂ, ਇਹ ਬੰਦਿਆਂ ਨੇ ਜ਼ਮੀਨ ਲੈਣੀ ਆ। ਜਿਹੜੇ ਕੌਨਫੀਡੈਂਸ ਨਾਲ ਕਹਿੰਦੇ ਨੇ ਕਿ ਸਾਨੂੰ ਸਰਪੰਚ ਸਾਹਿਬ ਮਲੇਰਕੋਟਲੇ ਜ਼ਮੀਨ ਚਾਹੀਦੀ ਆ, ਸਾਨੂੰ ਖੰਨੇ ਜ਼ਮੀਨ ਚਾਹੀਦੀ ਆ, ਇੰਨੀ ਚਾਹੀਦੀ ਆ, ਸਾਡਾ ਮਤਲਬ ਕਰਾਓ ਸੌਦਾ। ਤੇ ਉਹ ਸੌਦੇ ਫਿਰ ਮਤਲਬ ਕਰਨ ਵਾਲੀਆਂ ਪਾਰਟੀਆਂ ਇੱਕ ਵੱਖਰੀਆਂ ਪਾਰਟੀਆਂ ਹੁੰਦੀਆਂ ਨੇ। ਹੁਣ ਆਹ ਜਿਹੜੀਆਂ ਮੈਂ ਪਿੱਛੇ ਵੀਡੀਓ ਪਾਈਆਂ ਨੇ, ਉਹਨਾਂ ਦੇ ਸੌਦੇ ਸੀ ਕੱਲ੍ਹ ਹੋ ਰਹੇ ਨੇ, ਕੱਲ੍ਹ ਨੂੰ ਸੌਦੇ ਕਰਾਉਣੇ ਨੇ। ਉਹ ਪਾਰਟੀਆਂ ਵੱਖਰੀਆਂ ਨੇ, ਉਹ ਪੜਕ ਦੇਣੇ ਸੌਦਾ ਲੈਂਦੀਆਂ ਨੇ। ਹੁਣ ਵਿੱਚ ਮਤਲਬ ਜਿਹੜੇ ਬੰਦਿਆਂ ਨੇ ਹਜੇ ਆਪਦਾ ਸੌਦਾ ਵੇਚਿਆ ਨਹੀਂ ਹੁੰਦਾ, ਲੇਕਿਨ ਸਾਤੋਂ ਮੂਹਰੇ ਡਿਮਾਂਡ ਕਰਨ ਲੱਗ ਜਾਂਦੇ ਨੇ। ਸੌਦਾ ਆਪਣਾ ਹਜੇ ਵੇਚਿਆ ਵੀ ਨਹੀਂ ਹੁੰਦਾ, ਆਪਦੀ ਇਹ ਸਲਾਈ ਕਰਦੇ ਹੁੰਦੇ ਨੇ, ਫਿਰ ਕਹਿਣਗੇ ਸਾਨੂੰ ਮੂਹਰੇ ਜ਼ਮੀਨ ਦੇ ਦਿਓ। ਹੁਣ ਜਦੋਂ ਤੁਹਾਡੀ ਆਪਣੀ ਜ਼ਮੀਨ ਹੀ ਨਹੀਂ ਵਿਕੀ ਹਜੇ, ਮੈਂ ਤੁਹਾਨੂੰ ਮੂਹਰੇ ਜ਼ਮੀਨ ਫਿੱਟ ਕਰਾ ਦਿੰਦਾ, ਤੁਹਾਡੇ ਵਾਲੀ ਜ਼ਮੀਨ ਵਿਕਣ ਨੂੰ ਮਹੀਨਾ 2 ਮਹੀਨੇ ਲੱਗ ਜਾਣ, ਮੂਹਰਲੀ ਜ਼ਮੀਨ ਜਿਹੜੀ ਤੁਹਾਨੂੰ ਮੈਂ ਫਿੱਟ ਕਰਾਈ ਆ, ਉਹ ਓਨਾ ਟਾਈਮ ਕਿਵੇਂ ਖੜੂਗਾ? ਕੌਣ ਖੜਦਾ ਹੈਗਾ ਕਿਸੇ ਦੀ ਖਾਤਰ ਜੀ? ਹਾਂ ਠੀਕ ਆ, ਤੁਹਾਡੇ ਕੋਲ ਬਿਆਨੇ ਦੇ ਪੈਸੇ ਪਏ ਨੇ, ਤੁਸੀਂ ਆਪਣੀ ਜ਼ਮੀਨ ਵੇਚ ਕੇ ਰਜਿਸਟਰੀ ਕਰਾਉਣੀ ਆ, ਉਹ ਨੋ ਪ੍ਰੋਬਲਮ, ਉਹਦੀ ਕੋਈ ਦਿੱਕਤ ਹੀ ਨਹੀਂ ਹੁੰਦੀ। ਉਹ ਤੁਸੀਂ ਜਦੋਂ ਕਹੋ ਤੁਹਾਨੂੰ ਅਸੀਂ ਬਿਆਨਾ ਕਰਾ ਦਾਂਗੇ ਤੇ ਰਜਿਸਟਰੀ ਤੁਸੀਂ ਬਾਅਦ ਚ ਕਰਾ ਸਕਦੇ ਹੋ। ਲੇਕਿਨ ਇੱਕ ਮੈਂ ਦੋਸਤੋ ਤੁਹਾਨੂੰ ਹੁਣ ਥੋੜ੍ਹੀ ਜਿਹੀ ਗੱਲ ਹੋਰ ਮੇਨ ਗੱਲ ਦੱਸਣੀ ਚਾਹੁੰਦਾ। ਮੈਂ ਪਹਿਲਾਂ ਵੀ ਬਹੁਤ ਇਸ ਗੱਲ ਬਾਰੇ ਗੱਲ ਕੀਤੀ ਆ। ਜਿਹੜੇ ਮੇਰੇ ਵੀਰ ਆਪਣੀਆਂ ਜਾਇਦਾਦਾਂ ਵੇਚ ਕੇ ਪੈਸੇ ਕੰਪਨੀਆਂ ਕੋਲ ਛੱਡੀ ਬੈਠੇ ਨੇ, ਉਹ ਇੰਨੀ ਕੁ ਮੈਂ ਕਹਿ ਸਕਦਾਗਾ ਕਿ ਅਣਜਾਣਤਾ ਕਰ ਰਹੇ ਨੇ ਕਿ ਤੁਹਾਡੇ ਪੈਸੇ ਨਾਲ ਉਹ ਕੰਪਨੀਆਂ ਕਾਰੋਬਾਰ ਕਰ ਰਹੀਆਂ ਨੇ, ਲੇਕਿਨ ਤੁਹਾਡਾ ਪੈਸਾ ਤੁਸੀਂ ਸਿਰਫ ਮੂਹਰੇ ਚੈੱਕ ਕਰਦੇ ਫਿਰੀ ਜਾ ਰਹੇ ਹੋ ਇਲਾਕੇ, ਰੇਟ ਮਹਿੰਗੇ ਹੋ ਰਹੇ ਨੇ ਔਰ ਤੁਹਾਡਾ ਪੈਸਾ ਪਿਆ ਘਟ ਰਿਹਾ ਹੈਗਾ, ਤੁਹਾਡੇ ਪੈਸੇ ਨਾਲ ਕੰਪਨੀਆਂ ਵਪਾਰ ਕਰ ਰਹੀਆਂ ਨੇ। ਮੈਂ ਦੋਸਤੋ ਇਹ ਕੋਈ ਗੱਲ ਵੈਸੇ ਨਹੀਂ ਕਹਿ ਰਿਹਾ, ਮਤਲਬ ਮੈਂ ਹੁਣ ਇੱਕ ਸੌਦਾ ਵੀਰਾਂ ਨੂੰ, ਮੇਰੇ ਕੋਲ ਤਿੰਨ ਪਾਰਟੀਆਂ ਲੱਗੀਆਂ ਹੋਈਆਂ ਜਿਨ੍ਹਾਂ ਨੇ ਸੌਦੇ ਦੇਖੇ, ਪਸੰਦ ਕਰੇ, ਲੇਕਿਨ ਉਸ ਤੋਂ ਬਾਅਦ ਉਹ ਕਹਿਣ ਲੱਗੇ ਜੀ ਅਸੀਂ ਚਲੋ ਕੁਝ ਪੇਮੈਂਟ ਹੋਰ ਆਉਣੀ ਹੈ ਤੇ ਅਸੀਂ ਇੰਨੇ ਬਾਹਰ ਜਾ ਕੇ ਆਉਂਦੇ ਹਾਂ।
ਲੇਕਿਨ ਪੈਸਾ ਕੰਪਨੀ ਕੋਲ ਪਿਆ ਗਾ, ਅਸੀਂ ਫਿਰ ਆ ਕੇ ਇਕੱਠਾ ਹੀ ਪੈਸਾ ਚੱਕ ਲਾਂਗੇ ਜੀ, ਜਦੋਂ ਬਾਕੀ ਦਾ ਸੌਦਾ ਹੋ ਗਿਆ, 3 ਮਹੀਨਿਆਂ ਨੂੰ, 4 ਮਹੀਨਿਆਂ ਨੂੰ। ਮੈਨੂੰ ਹੁਣ ਤੁਸੀਂ ਇਸ ਗੱਲ ਦੀ ਲੌਜਿਕ ਨਹੀਂ ਸਮਝ ਆਉਂਦੀ, ਜਿਹੜਾ ਪੈਸਾ ਤੁਹਾਡਾ ਬਾਈ ਜੀ 3 ਮਹੀਨਿਆਂ ਦਾ, 6 ਮਹੀਨਿਆਂ ਦਾ ਤੁਸੀਂ ਆਪਣੀ ਪ੍ਰਾਪਰਟੀ ਵੇਚਤੀ, ਉਹ ਪੈਸਾ ਤੁਹਾਡਾ ਕੰਪਨੀ ਵਰਤ ਰਹੀ ਆ, ਤੁਸੀਂ ਮਤਲਬ ਅਜੇ ਅੱਗੇ ਜ਼ਮੀਨ ਖਰੀਦੀ ਨਹੀਂ ਹੈਗੀ। ਇਹ ਕਿਹੜਾ ਲੌਜਿਕ ਹੈ? ਤੁਸੀਂ ਆਪਣੀ ਜ਼ਮੀਨ 6 ਮਹੀਨੇ ਅੜਕ ਕੇ ਵੇਚ ਲੈਂਦੇ। ਆ ਕੰਪਨੀ ਨੇ ਤਾਂ ਤੁਹਾਡੀ ਜ਼ਮੀਨ ਤੋਂ 4 ਗੁਣਾ, 5 ਗੁਣਾ ਪੈਸੇ ਕਮਾ ਵੀ ਲਏ, ਤੁਹਾਡੀ ਰਕਮ ਵੀ ਉਹੀ ਕੰਪਨੀ ਵਰਤ ਰਹੀ ਹੈ। ਇੱਧਰ ਜੱਟ ਸਾਹਿਬ ਸਾਡੇ ਕਹਿੰਦੇ ਨੇ ਜੀ ਕੋਈ ਨਾ, ਹਜੇ ਮਤਲਬ ਦੂਜੀ ਅਗਲੀ ਸੌਦਾ ਹੋ ਜਾਏ, ਫਿਰ ਇਕੱਠੀ ਲੈ ਲਾਂਗੇ। ਯਾਰ ਹੱਦ ਹੈਗੀ ਬ੍ਰਦਰੋ, ਤੁਸੀਂ ਹੱਥ ਜੋੜ ਕੇ ਬੇਨਤੀ ਆ, ਜੱਟ ਭਰਾ ਹੋ ਮੇਰੇ ਤੁਸੀਂ, ਮੈਂ ਤੁਹਾਨੂੰ ਤਾਂ ਕਰਕੇ ਇੰਨੀਆਂ ਮਿੰਨਤਾਂ ਕਰਦਾ, ਤੁਸੀਂ ਜੱਟ ਜ਼ਿਮੀਂਦਾਰ ਭਰਾ ਹੋ ਸਾਡੇ, ਇਸ ਗੱਲ ਨਾਲ ਤੁਸੀਂ ਆਪਣਾ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ। ਆਪਣੀ ਪ੍ਰਾਪਰਟੀ ਵੇਚ ਕੇ ਪੈਸੇ ਵੀ ਉੱਥੇ ਹੀ ਛੱਡਤੇ ਤੇ ਗਾਹਾਂ ਜ਼ਮੀਨ ਤੁਸੀਂ ਲਈ ਨਹੀਂ। 3 ਮਹੀਨੇ 6 ਮਹੀਨੇ ਤੱਕ ਦੇਖਾਂਗੇ ਜੀ ਕੋਈ ਨਾ, ਜਦੋਂ ਬਾਕੀ ਦੀ ਪੇਮੈਂਟ ਆ ਗਈ। ਉਹ ਭਰਾ ਜੀ, 6 ਮਹੀਨਿਆਂ ਤੱਕ ਜਾਂ 3 ਮਹੀਨਿਆਂ ਤੱਕ ਮੂਹਰਲੀ ਪ੍ਰਾਪਰਟੀ ਨੇ ਵੀ ਡੇਢੀ ਹੋ ਜਾਣਾ ਹੈ, ਔਰ ਜਿਹੜੀ ਤੁਹਾਡੀ ਵੇਚੀ ਹੋਈ ਪ੍ਰਾਪਰਟੀ ਉਹ ਪਿੱਛੇ ਵੀ 4-5 ਗੁਣਾ ਕੰਪਨੀ ਨੇ ਪੈਸੇ ਵੱਟ ਲਏ ਹੋਣਗੇ, ਤੇ ਇਦੋਂ ਵੀ ਪਤਾ ਨਹੀਂ ਕਿੰਨੇ ਕੁ ਵੱਧ। ਜੇ ਮੰਨ ਲਓ ਕੋਈ ਕਟਿੰਗ ਕਰਕੇ ਤੁਹਾਡੀ ਪ੍ਰਾਪਰਟੀ ਨੂੰ ਵੇਚਦੇ ਨੇ ਤਾਂ ਉਹਦੇ ਚੋਂ ਪਤਾ ਹੀ ਨਹੀਂ ਉਹ ਕਿੰਨੇ ਕੁ ਪੈਸੇ ਕਮਾ ਜਾਂਦੇ ਨੇ। ਔਰ ਤੁਸੀਂ ਬੜੇ ਆਰਾਮ ਨਾਲ ਮਤਲਬ ਕੈਨੇਡਾ ਘੁੰਮੋ, ਨਜ਼ਾਰੇ ਲਓ, ਬੱਚਿਆਂ ਨੂੰ ਮਿਲਣ ਚਲੇ ਜਾਓ ਤੇ ਆ ਕੇ ਫਿਰ ਦੇਖੋ, ਮਤਲਬ ਦੇਖੋ ਤੁਸੀਂ ਮਤਲਬ ਚਲੋ ਅਸੀਂ ਤਾਂ ਮਤਲਬ ਤੁਹਾਨੂੰ ਰਾਏ ਦੇ ਸਕਦੇ ਹਾਂ, ਬਾਕੀ ਤਾਂ ਤੁਸੀਂ ਮਾਲਕ ਹੋ ਆਪਦੀ ਪ੍ਰਾਪਰਟੀ ਦੇ, ਆਪਦੇ ਪੈਸਿਆਂ ਦੇ, ਪਰ ਕਮ ਸੇ ਕਮ ਇੰਨੇ ਕੁ ਤਾਂ ਸੁਚੇਤ ਹੋਵੋ ਕਿ ਅਗਰ ਤੁਸੀਂ ਆਪਣੀ ਪ੍ਰਾਪਰਟੀ ਅੱਗੇ ਅਜੇ ਖਰੀਦਣ ਨੂੰ ਡਿਲੇ ਕਰਨੀ ਹੈ ਜਾਂ ਉਹ ਕਰਨਾ, ਤਾਂ ਆਪਣੀ ਪ੍ਰਾਪਰਟੀ ਵੇਚਣ ਨੂੰ ਵੀ ਥੋੜ੍ਹੀ ਡਿਲੇ ਕਰ ਲਓ। ਜੇ ਵੇਚ ਹੀ ਦਿੱਤੀ ਆ ਜਿੰਨੇ, ਹੁਣ ਸਪੋਜ਼ ਕਰ ਲਓ ਜੀ, ਮਤਲਬ ਇੱਕ ਪਾਰਟੀ ਕੋਲੇ 20 ਕਿੱਲਿਆਂ ਦੇ ਪੈਸੇ ਪਏ ਨੇ, 20 ਕਿੱਲਿਆਂ ਦੇ ਮੀਨ ਜੋ ਤੁਸੀਂ ਸਮਝਦੇ ਹੋ, ਜੇ 50 ਲੱਖ ਨੂੰ ਵੀ ਆਪਾਂ ਲਾ ਲਈਏ, 20 ਕਿੱਲਿਆਂ ਦੇ ਪੈਸੇ 10 ਕਰੋੜ ਰੁਪਈਆ ਹੋ ਗਿਆ। 10 ਕਰੋੜ ਰੁਪਈਆ ਤੁਸੀਂ ਕੰਪਨੀ ਨੂੰ ਛੱਡ ਰੱਖਿਆ ਗਾ, ਜਿਹੜਾ ਅਖੇ ਹੁਣ ਜੀ 50 ਏਕੜ ਦੇ ਹੋਰ ਪੈਸੇ ਆਉਣੇ ਨੇ, ਉਹ ਚੱਲ ਜਦੋਂ ਆਉਣਗੇ ਫਿਰ ਉਦੋਂ ਇਕੱਠੇ ਹੀ ਚੱਕ ਲਾਂਗੇ। ਪਰ ਜਿਹੜੇ 50 ਏਕੜ, ਤੁਸੀਂ 20 ਏਕੜ ਦਾ ਆਪਦੇ ਲੈ ਲਓ, ਜਦੋਂ 50 ਏਕੜ ਦੇ ਆਉਣਗੇ 50 ਏਕੜ ਬਾਅਦ ਚ ਲੈ ਲਿਓ, ਲੇਕਿਨ ਜਦੋਂ 50 ਏਕੜ ਦੇ ਪੈਸੇ ਆਉਣਗੇ ਫੇਰ ਲੈ ਲਾਂਗੇ। ਉਹ ਜਿਹੜੀ 20 ਏਕੜ ਤੁਸੀਂ ਲੈਣੀ ਆ, ਜਦੋਂ ਤੁਸੀਂ ਲਓਗੇ ਤੁਹਾਨੂੰ 15 ਏਕੜ ਹੀ ਮਿਲੂਗੀ। ਸੋ ਇਹ ਕਿੱਡਾ ਕਲ ਜਬਰ ਆ ਜਿਹੜਾ ਕਿਸੇ ਨੂੰ ਸਮਝ ਨਹੀਂ ਆਉਂਦਾ। ਪਰ ਮਹਾਂਪੁਰਖ ਸਾਡੇ ਬਹੁਤ ਨੇ, ਮਤਲਬ ਇਸ ਤਰ੍ਹਾਂ ਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਬੰਦੇ ਬੈਠੇ ਨੇ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਘਰ ਦੇ ਲਈ ਤਾਂ ਹੋ ਜਾਓ। ਹਾਂ, ਅੱਛਾ, ਹੋਰ ਤੁਹਾਨੂੰ ਮੈਂ ਅਗਲੀ ਗੱਲ ਦੱਸ ਦਿੰਦਾ, ਸਾਡੇ ਕੋਲ ਸੌਦਾ ਲੈਣ ਵੇਲੇ ਕਮਿਸ਼ਨ ਤੇ ਲੜਨਗੇ, ਰੇਟ ਤੋੜਨ ਵੇਲੇ ਲੜਨਗੇ, ਲੱਖ 50,000 ਰੁਪਏ ਪਿੱਛੇ ਸੌਦਾ ਛੱਡ ਜਾਣਗੇ। ਨਹੀਂ ਜੀ, ਮਤਲਬ ਇਹ ਇੰਨਾ ਘੱਟ ਕਰੋ। ਉਹ ਜਿਹੜਾ ਤੁਸੀਂ ਮਤਲਬ ਐਡਾ ਵੱਡਾ ਨੁਕਸਾਨ ਕਰ ਲਿਆ ਕੰਪਨੀਆਂ ਕੋਲ ਪੈਸੇ ਛੱਡ ਕੇ, ਉਹਦਾ ਕੋਈ ਮਤਲਬ ਉਹਦੀ ਕੋਈ ਚਿੰਤਾ ਹੀ ਨਹੀਂ।
ਡੀਲਰ ਨਾਲ ਕਮਿਸ਼ਨ 50 ਪੈਸੇ ਲੈ ਲਓ ਜੀ, ਅਸੀਂ ਤਾਂ ਜੀ ਮਤਲਬ ਇੰਨਾ ਦੇਣਾ। ਯਾਨੀ ਹੱਦ ਦੀ ਗੱਲ ਆ, ਉਸ ਗੱਲ ਪਿੱਛੇ ਲੜਨਗੇ ਜਿਹੜੀ ਕਿ ਰੱਤੀ ਭਰ ਹੈ, ਔਰ ਉਧਰ ਲੱਖਾਂ ਦੇ ਵਿੱਚ ਨੁਕਸਾਨ, ਕਰੋੜਾਂ 'ਚ ਨੁਕਸਾਨ ਕਰਿਆ ਹੈ, ਉਹਦਾ ਕੋਈ ਮਤਲਬ ਨਹੀਂ। ਕਿਉਂ? ਉਹ ਕੰਪਨੀ ਹੈ ਜੀ, ਉਹ ਤਾਂ ਕੰਪਨੀ ਨੇ, ਉਹ ਬਾਬੂ ਨੇ, ਉਹ ਮਹਾਜਨ ਨੇ। ਮੂਹਰੇ ਜੱਟ ਜਿਹੜਾ ਤੁਹਾਨੂੰ ਜ਼ਿਮੀਂਦਾਰ, ਤੁਹਾਡਾ ਭਰਾ ਕੋਈ ਸੌਦਾ ਕਰਾ ਰਿਹਾ, ਤੁਹਾਡਾ ਭਰਾ ਕੋਈ ਤੁਹਾਡੇ ਫਾਇਦੇ ਦੀ ਗੱਲ ਕਰ ਰਿਹਾ, ਉਹ ਤੇ ਭਰੋਸਾ ਨਹੀਂ ਕਰਨਾ। ਉਹ ਤਾਂ ਮਤਲਬ ਕਿਉਂਕਿ ਪੰਜਾਬ ਦਾ ਬੰਦਾ, ਔਰ ਉਹ ਜਿਹੜੇ ਪਤਾ ਨਹੀਂ ਕਿੱਥੇ ਦੇ ਹੈਗੇ ਨੇ, ਕਿੱਥੇ ਦੇ ਨਹੀਂ ਨੇ, ਜਿਹੜੇ ਕੰਪਨੀਆਂ ਵਾਲੇ, ਜਿਨ੍ਹਾਂ ਕੰਪਨੀਆਂ ਦੇ ਬਾਬੂਆਂ ਕੋਲ ਪੈਸੇ ਛੱਡ ਆਉਂਦੇ ਨੇ, ਉਹ ਕੰਪਨੀਆਂ ਦੇ ਮਾਲਕ ਪਤਾ ਨਹੀਂ ਬੰਬੇ ਬੈਠੇ ਨੇ। ਜਿਵੇਂ ਮੈਂ ਉੱਤੇ ਕਿਹਾ ਸੀ, ਪਤਾ ਨਹੀਂ ਕਿਹੜੀ ਕੰਪਨੀ ਦਾ ਕਿਹੜਾ ਸੀਐਮ ਮਾਲਕ ਹੈ, ਕੌਣ ਹੈ। ਇਹ ਮੂਹਰੇ ਬਾਬੂ ਸਿਰਫ ਤਨਖਾਹਾਂ ਵਾਲੇ ਨੇ, ਤਨਖਾਹਾਂ ਵਾਲਿਆਂ ਕੋਲ ਹੀ ਪੈਸੇ ਛੱਡ ਆਉਂਦੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਵੱਧ ਬੋਲ ਗਿਆ ਮੈਂ ਤਾਂ ਮਾਫ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।